ਪਟਿਆਲਾ ਦੇ ਸਿੱਖ ਨੌਜਵਾਨ ਪਤਿੰਦਰ ਸਿੰਘ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਕੁੜੀ ਤਰਨਪ੍ਰੀਤ ਨਾਮ ਦੀ, ਜਿਸ ਨਾਲ ਉਸਨੇ ਵਾਅਦੇ ਕੀਤੇ ਸੀ ਪਿਆਰ ਦੇ, ਪਰ ਉਹ ਵਾਅਦੇ ਕਰਕੇ ਮੁੱਕਰ ਜਾਂਦੀ ਹੈ। ਉਸ ਦੇ ਨਾਲ ਵੀ ਰਹਿੰਦੀ ਸੀ, ਪਰ ਜਦੋਂ ਮੁੱਕਰ ਜਾਂਦੀ ਹੈ ਤਾਂ ਪਤਿੰਦਰ ਆਪਣੇ ਦਿਲ ਤੇ ਲਾ ਲੈਂਦਾ ਹੈ, ਜਿਸ ਤੋਂ ਬਾਅਦ ਉਹ ਨਹਿਰ ਦੇ ਵਿੱਚ ਛਾਲ ਮਾਰ ਦਿੰਦਾ ਹੈ। ਤਾਂ ਪਰਿਵਾਰਕ ਮੈਂਬਰ ਚਾਰ ਜੀਆਂ ਤੇ ਆਪਣੇ ਮੁੰਡੇ ਦੀ ਮੌਤ ਦਾ ਇਲਜ਼ਾਮ ਲਗਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ ਜੀ, ਜਿਹੜੇ ਤੁਹਾਡੇ ਬੇਟੇ ਦੀ ਡੈਥ ਹੋਈ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਸਰ, ਮੇਰੇ ਬੇਟੇ ਦੀ ਕੋਰਟ ਮੈਰਿਜ ਹੋਈ ਸੀ, ਲਵ ਮੈਰਿਜ ਹੋਈ ਸੀਗੀ ਜੀ, ਇਹ 19/2/23 ਨੂੰ ਜੀ। ਇਹ ਰਾਜ ਮੱਜਰ ਦੀ ਕੁੜੀ ਸੀਗੀ ਜੀ। ਉਹ ਦੋਨੇ ਪਿਆਰ ਕਰਦੇ ਆਪਸ ਵਿੱਚ ਲੱਗੇ ਹੋਏ ਸੀ ਇੱਕ ਥਾਂ ਜੀ। ਪਰ ਕੁੜੀ ਨੇ ਆਉਣ ਤੋਂ ਜਵਾਬ ਦਿੱਤਾ ਜੀ। ਪਰ ਉਹ ਆਉਂਦੀ ਸੀ ਸਾਡੇ ਘਰੇ ਜੀ, 15 ਦਿਨ ਬਾਅਦ ਆ ਗਈ, ਮਹੀਨੇ ਬਾਅਦ ਆ ਗਈ। ਪਰ ਜਦੋਂ ਅਸੀਂ ਉਹਨੂੰ ਕਿਹਾ ਵੀ ਸਾਡੇ ਘਰੇ ਆ ਜਾ ਹੁਣ ਤੂੰ ਵੀ ਵਿਆਹੀ ਗਈ, ਪਰ ਉਹਨੇ ਆਉਣ ਤੋਂ ਜਵਾਬ ਦਿੱਤਾ ਜੀ। ਪਰ ਜਦੋਂ ਮਾਤਾ ਪਿਤਾ ਨੂੰ ਪਤਾ ਲੱਗਿਆ ਉਹਨੂੰ ਇਹ ਚਿੜ ਹੋ ਗਈ ਵੀ ਇਹਨੇ ਵਿਆਹ ਕਿਉਂ ਕਰਾਇਆ ਕੁੜੀ ਨੇ। ਉਹ ਫਿਰ ਧਮਕੀਆਂ ਦੇਣੀ ਸ਼ੁਰੂ ਕਰ ਦਿੱਤੀਆਂ ਉਹਦੇ ਬਾਪ ਨੇ, ਘੇਰਨਾ ਸ਼ੁਰੂ ਕਰ ਦਿੱਤਾ ਮੇਰੇ ਬੇਟੇ ਨੂੰ। ਬਹੁਤ ਬੁਰੀ ਤਰ੍ਹਾਂ ਉਹਨੂੰ ਘੇਰਿਆ, ਗੱਡੀ ਵੀ ਸਾਡੀ ਭੰਨੀ ਇੱਕ ਵਾਰ ਉਹਨਾਂ ਨੇ। ਉਹ ਤਾਂ ਅਸੀਂ ਪਰੇਸ਼ਾਨ ਹੋ ਗਏ ਬਹੁਤ ਜ਼ਿਆਦਾ।
ਬੇਟਾ ਇਕੱਲਾ ਘਰੇ ਆਉਂਦਾ ਹੁੰਦਾ ਸੀਗਾ?
ਹਾਂ, ਇਕੱਲਾ ਲੱਗਿਆ ਹੋਇਆ ਸੀਗਾ, ਵਰਧਮਾਨ 'ਚ ਲੱਗਿਆ ਹੋਇਆ ਸੀਗਾ ਜੀ।
ਕਿੰਨੇ ਦੇਰ ਹੋ ਗਈ ਸੀ ਵਿਆਹ ਨੂੰ?
ਵਿਆਹ ਲਗਭਗ 1.5 ਸਾਲ ਹੋ ਗਏ ਸੀ ਲਗਭਗ ਜੀ।
ਫਿਰ ਉਹ ਲੜਕੀ ਕਿੱਥੇ ਰਹਿੰਦੀ ਸੀ ਰਾਤ ਨੂੰ?
ਲੜਕੀ ਆਪਣੇ ਘਰੇ ਪਹਿਲਾਂ ਡਿਊਟੀ ਲੱਗੀ ਹੋਈ ਸੀਗੀ ਜੀ ਰਾਜਪੁਰੇ।
ਅੱਛਾ।
ਫਿਰ ਘਰਦਿਆਂ ਕੋਲ ਮੁੰਡਾ ਆਈਡੀਆ ਹੋਇਆ, ਹਟਾ ਕੇ ਘਰੇ ਰੱਖ ਲਈ ਕੁੜੀ ਜੀ।
ਫਿਰ ਤੁਹਾਡੇ ਬੇਟੇ ਨੇ ਸੁਸਾਈਡ ਕਰਿਆ ਕਿੱਥੇ? ਕਿ ਨਹਿਰ 'ਚ ਛਾਲ ਮਾਰਤੀ ਸਰ?
ਹਾਂ, ਨਹਿਰ 'ਚ ਛਾਲ ਮਾਰ ਲਈ।
ਕਦੋਂ ਮਾਰੀ ਸਰ?
ਇਹ 3 ਤਰੀਕ ਦੀ ਰਾਤ ਨੂੰ ਜੀ।
ਕਿੰਨੇ ਦਿਨਾਂ ਬਾਅਦ ਲਾਸ਼ ਮਿਲੀ ਸਰ?
ਚੌਥੇ ਦਿਨ ਜੀ।
ਸਰ, ਸਰਕਾਰ ਤੋਂ ਕੀ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਸਖਤ ਤੋਂ ਸਖਤ ਸਜ਼ਾ ਮਿਲੇ, ਮੇਰਾ ਘਰ ਬਰਬਾਦ ਕਰ ਦਿਆ ਉਹਨਾਂ ਨੇ। ਸਖਤ ਸਖਤ ਪੂਰੇ ਪੰਜੇ ਬੰਦਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
29 ਸਾਲ ਸੀਗੀ ਜੀ।
ਪਰਚਾ ਹੁਣ ਕਿਤੇ ਕਿਤੇ ਦਰਜ?
ਕਿਹਦੇ ਕਿਹਦੇ ਪਰਚਾ ਦਰਜ ਕਰਾਇਆ ਸਰ ਹੁਣ?
ਸਰ, ਇੱਕ ਕੁੜੀ ਜੀ ਤਰਨਪ੍ਰੀਤ ਕੌਰ ਜੀ, ਉਹਦੀ ਮਾਤਾ ਜੀ, ਉਹਨਾਂ ਦੇ ਪਿਤਾ ਜੀ, ਇੱਕ ਉਹਨਾਂ ਦਾ ਮਾਮਾ ਜੀ ਜਿਹੜਾ ਕੁੜੀ ਨੂੰ ਰੱਖਿਆ, ਉਹ ਵੀ ਧਮਕੀ ਦਿੰਦਾ ਸੀਗਾ ਉੱਥੇ ਜੀ ਮੋਹਾਲੀ ਤੋਂ। ਮਾਮੇ ਦੀ ਸਾਲੀ ਵਕੀਲ ਸੀਗੀ ਜੀ, ਜਿਹਨੇ ਧਮਕੀਆਂ ਕੋਰਟ 'ਚ ਦਿੱਤੀਆਂ ਆ ਕੇ ਜੀ।
ਵਕੀਲ ਕਿਹੜਾ ਸੀ ਭਾਜੀ?
ਹਾਂਜੀ।
ਵਕੀਲ ਸੀ?
ਵਕੀਲ ਦਾ ਕੁੜੀ ਦਾ।
ਐਡਵੋਕੇਟ ਅਮਨਦੀਪ ਕੌਰ।
ਅਮਨਦੀਪ ਕੌਰ ਜੀ।
ਨਹੀਂ, ਉਹ ਵਕੀਲ ਸੀਗੀ, ਉਹਨਾਂ ਦੀ ਰਿਸ਼ਤੇਦਾਰ ਸੀਗੀ?
ਰਿਸ਼ਤੇਦਾਰ ਸੀਗੀ, ਸਾਲੀ ਸੀਗੀ ਮਾਮੇ ਦੇ ਉਹਨਾਂ ਦੇ ਜੀ। ਉਹ ਮੋਹਾਲੀ ਸੀਗੀ ਵਕੀਲ, ਇੱਥੇ ਆ ਕੇ ਉਹਨੇ ਕਰਾਇਆ ਸੀਗਾ ਸਾਰਾ ਕੁਛ।
ਜਾਂ ਉਹਨਾਂ ਨੇ ਕਰਵਾਇਆ ਸੀਗਾ ਉਹਨਾਂ ਦਾ?
ਨਹੀਂ ਜੀ, ਉਹਨਾਂ ਨੇ ਕਰਾਇਆ ਜੀ।
ਵਕੀਲ ਵੱਲੋਂ ਵੀ ਧਮਕੀਆਂ ਦਿੱਤੀ ਜਾ ਰਹੀ ਸੀ?
ਹਾਂ, ਵਕੀਲ ਨੇ ਧਮਕੀਆਂ ਉਸ ਦਿਨ ਬੁਲਾ ਕੇ ਜਿੱਥੇ ਆ ਬੇਟਾ ਮੇਰਾ ਨਾਲ ਸੀਗਾ, ਹੁਣ ਕਿਹਾ ਵੀ ਤੇਰੇ ਬਾਪ ਨੂੰ ਅੰਦਰ ਕਰਾ ਦੇ, ਮੈਂ ਤੁਹਾਡੇ ਖਰਚਾ ਪਵਾ ਦੇਂਗੀ। ਬਹੁਤ ਧਮਕੀਆਂ ਦਿੱਤੀਆਂ ਉਹਨੇ ਜੀ। ਫਿਰ ਸਾਈਨ ਕਰਾਏ ਬੱਚੇ ਤੇ ਜੀ।
ਇਹ 3 ਤਰੀਕ ਨੂੰ, 3-4 ਦਿਨ ਪਹਿਲਾਂ ਇੱਥੇ ਆ ਗਿਆ ਸੀ ਗੰਡਾਖੇੜੀ ਨਹਿਰ ਤੇ। ਘਰੋਂ ਇਹ ਗਿਆ ਸੀਗਾ ਆਪਣੇ ਜਿੱਥੇ ਜੌਬ ਕਰਦਾ ਸੀ, ਵਰਧਮਾਨ ਹਸਪੀਟਲ।
ਉੱਥੋਂ ਅਗਲੇ ਦਿਨ ਇਹ ਇੱਥੇ ਆ ਗਿਆ ਤਾਂ ਮੋਟਰਸਾਈਕਲ ਇੱਥੋਂ ਮਿਲ ਗਿਆ ਤੇ ਵਾਰਸਾਂ ਨੂੰ ਲੱਭਦੇ ਲੱਭਾਉਂਦੇ ਜਦੋਂ ਘਰ ਨਾ ਪਹੁੰਚਿਆ, ਮੋਟਰਸਾਈਕਲ ਤੇ ਵਿੱਚੋਂ ਇਹਦੇ ਵਾਰਸਾਂ ਨੂੰ ਇੱਕ ਇਹਦੀ ਚਾਬੀ ਮਿਲ ਗਈ ਮੋਟਰਸਾਈਕਲ ਦੀ ਤੇ ਇੱਕ ਸੁਸਾਈਡ ਨੋਟ ਮਿਲਿਆ।
ਸੁਸਾਈਡ ਨੋਟ 'ਚ ਕੀ ਲਿਖਿਆ ਸੀ ਸਰ?
ਸੁਸਾਈਡ ਨੋਟ ਦੇ ਵਿੱਚ ਇਹਨੇ ਆਪਣੇ ਕੋਈ ਲਵ ਮੈਰਿਜ ਕਰਾਈ ਸੀ ਲੜਕੀ ਨਾਲ ਤੇ ਉਸ ਲੜਕੀ ਦਾ ਤੇ ਉਹਦੇ ਪਰਿਵਾਰ ਦੇ ਮੈਂਬਰਾਂ ਦਾ ਵੇਰਵਾ ਦਿੱਤਾ ਹੈ ਕਿ ਉਹਨਾਂ ਨੇ ਮੇਰੀ ਜਿਹੜੀ ਲਵ ਮੈਰਿਜ ਜਿਹੜੀ ਹੈ ਸਕਸੈਸ ਨਹੀਂ ਹੋਣ ਦਿੱਤੀ।
ਹੁਣ ਸਰ ਕੀ ਕਾਰਵਾਈ ਕਰ ਰਹੇ ਸਰ?
ਅਸੀਂ ਐਜ਼ ਪਰ ਲਾਅ ਜਿਹੜਾ ਸੁਸਾਈਡ ਨੋਟ ਮਿਲਿਆ ਹੈ ਤੇ ਅੱਜ ਉਹਦੀ ਡੈੱਡ ਬੋਡੀ ਵੀ ਮਿਲੀ ਹੈ, ਉਹਦੇ ਅਕੋਰਡਿੰਗ ਟੂ ਲਾਅ ਉਹਦੇ ਤੇ FIR lodge ਕਰ ਰਹੇ ਹਾਂ ਤੇ FIR lodge ਕਰਕੇ ਫਰਦਰ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ, then ਅਗਲੀ ਪ੍ਰੋਸੀਡਿੰਗ ਕਰਾਂਗੇ।